ਭਾਜੀ, ਸਰਿੰਜਾਂ ਨਹੀਂ ਹੈਗੀਆਂ, ਉਹ ਕਹਿੰਦੇ। ਅਸੀਂ ਉੱਤੇ ਜਾ ਕੇ ਆਏ ਆ, ਉਹ ਕਹਿੰਦੇ ਸਰਿੰਜਾਂ ਨਹੀਂ ਹੈਗੀਆਂ ਇਹ। ਕਹਿੰਦੇ ਜਿਹੜੀਆਂ ਵੀ ਅਸੀਂ ਸਰਿੰਜਾਂ ਆ ਉਹ ਲੈ ਲੈਂਦੇ ਆ, ਲੈ ਕੇ ਅਸੀਂ ਦੁਬਾਰਾ ਮਤਲਬ ਕਿ ਉਹਨਾਂ ਨੂੰ ਤਾਂ ਸਰਿੰਜ ਦਿੰਦੇ ਆ, ਉਹ ਵੀ ਆਧਾਰ ਕਾਰਡ ਲੈ ਕੇ।
ਇੱਥੇ ਦੇਖ ਲਿਓ ਕਦੇ ਯਾਰ, ਨਸ਼ੇੜੀਆਂ ਕੋਲੇ ਇੱਥੇ ਕਿਹੜਾ ਆਧਾਰ ਕਾਰਡ ਮਿਲੂਗਾ ਯਾਰ?
ਪੰਜਾਬ ਸੈਕਸ ਤੇ ਨੈਕੋ, ਨੈਸ਼ਨਲ ਏਡਸ ਕੰਟਰੋਲ ਆਰਗੇਨਾਈਜੇਸ਼ਨ ਵੱਲੋਂ ਪ੍ਰੋਜੈਕਟ ਚੱਲ ਰਿਹਾ। ਜਿਹੜੇ ਲੜਕੇ ਟੀਕੇ ਲਗਾ ਕੇ ਨਸ਼ਾ ਕਰਦੇ ਆ, ਉਹਨਾਂ ਨੂੰ ਨਵੀਂ ਸੂਈ ਸਰਿੰਜ ਪ੍ਰਦਾਨ ਕੀਤੀ ਜਾਂਦੀ ਆ।
ਮਹੱਲੇ 'ਚ ਇਹ ਚੰਗੀਆਂ ਲੱਗਦੀਆਂ ਚੀਜ਼ਾਂ? ਤੁਸੀਂ ਦੱਸੋ ਜੀ, ਮਹੱਲੇਦਾਰੀ 'ਚ ਇਹ ਚੰਗੀਆਂ ਲੱਗਦੀਆਂ ਚੀਜ਼ਾਂ ਜੀ? ਮਹੱਲੇ ਇੱਥੇ ਬਹਿ ਕੇ ਟੀਕੇ ਲਾਉਂਦੇ ਆ।
ਮੈਡੀਕਲ ਸਟੋਰ ਤੇ ਉਹਨਾਂ ਨੂੰ ਸਰਿੰਜ ਨਹੀਂ ਮਿਲਦੀ। ਅਗਰ ਜੂਠੀ ਸੂਈ ਸਰਿੰਜ ਲਗਾਉਂਦੇ, ਸਭ ਤੋਂ ਜ਼ਿਆਦਾ ਆਪਣੀ ਵਾਈਫ ਨੂੰ HIV ਫੈਲਾਉਂਦੇ ਆ, ਹੋਣ ਵਾਲੇ ਬੱਚਿਆਂ ਨੂੰ ਫੈਲਾਉਂਦੇ ਆ ਨਾ। ਤੇ ਅਸੀਂ ਕੀ ਕਰਦੇ, ਉਹਨਾਂ ਨੂੰ ਨਵੀਂ ਸੂਈ ਸਰਿੰਜ ਦਿੰਦੇ ਆ।
ਜਿਸ ਟਾਈਮ ਕੋਈ ਹਸਪੀਟਲ ਤਿਆਰ ਹੁੰਦਾ ਹੈ ਨਾ, ਉਹਦੇ ਨਾਲ ਮੈਡੀਕਲ ਸਟੋਰ ਤਿਆਰ ਹੋ ਜਾਂਦੇ। ਸਾਡੇ ਤੇ ਸਪਲਾਇਰ ਹੀ ਕਲੋਨੀ 'ਚ ਇੰਨੇ ਵੱਧ ਗਏ ਨੇ, ਹੱਦ ਤੋਂ ਜ਼ਿਆਦਾ।
ਫਿਰ ਇਹ ਕਹਿੰਦਾ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਨਸ਼ਾ ਵੇਚਦੀ ਐ। ਮੈਂ ਕਿਹਾ ਮੈਂ ਨਸ਼ਾ ਵੇਚਦੀ
ਉਹਦੇ ਘਰ ਦੇ ਬਾਹਰ ਬਹਿ ਕੇ ਟੀਕੇ ਲਾਉਂਦੇ ਆ ਤਾਂ ਬੋਲ।
ਕਹਿੰਦਾ ਜਨਾਨੀ ਹੋ ਕੇ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਨਸ਼ਾ ਵੇਚਦੀ ਐ। ਮੈਂ ਕਿਹਾ ਮੈਂ ਨਸ਼ਾ ਵੇਚਣੀ ਆ? ਤਾਂ ਮੈਨੂੰ ਕਿਹਾ, ਮੈਂ ਕਿਹਾ ਨਿੱਕਾ ਜਿਹਾ ਹੈਗਾ।
ਨਿੱਕੇ ਨਿੱਕੇ ਬੱਚੇ ਖੇਡਦੇ ਨੇ, ਜੇ ਬੱਚੇ ਦੇ ਸਿਰੰਜ ਲੱਗ ਜਾਵੇ ਜਾਂ ਕੁਛ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਠੀਕ ਹੈ, ਇਹਨਾਂ ਦੀ ਇਹ ਪ੍ਰੋਬਲਮ ਸੀ। ਅਸੀਂ ਇਸੇ ਲਈ ਇੱਥੋਂ 2 ਦਿਨ ਦੇ ਹੋ ਗਏ, ਕੋਈ ਪੇਸ਼ੈਂਟ ਨਹੀਂ ਆ ਰਿਹਾ। ਦੇਖੋ, ਲਿਖਿਆ ਵੀ ਹੋਇਆ ਸੀ, ਟੋਟਲ ਸਰਵਿਸ ਬੰਦ ਕਰ ਦਿੱਤੀ ਹੈ। ਜੋ ਵੀ ਸਰਵਿਸ ਆ, ਅਸੀਂ ਹੌਟਸਪੌਟ ਤੇ ਜਾ ਕੇ ਦੇ ਰਹੇ ਹਾਂ ਸਰ।
ਜਿਸ ਮਨਜੀਤ ਸਿੰਘ ਨਾਂ ਹੈ ਮੇਰਾ ਜੀ। ਇਹ ਸੰਜੇ ਗਾਂਧੀ ਕਲੋਨੀ 'ਚ। ਪ੍ਰੋਬਲਮ ਭਾਈ, ਜਿਸ ਟਾਈਮ ਦੀ ਇਹ ਖੁੱਲੀ ਏ, ਜਿਸ ਟਾਈਮ ਕੋਈ ਹਸਪੀਟਲ ਤਿਆਰ ਹੁੰਦਾ ਹੈ ਨਾ, ਉਹਦੇ ਨਾਲ ਮੈਡੀਕਲ ਸਟੋਰ ਤਿਆਰ ਹੋ ਜਾਂਦੇ। ਸਾਡੇ ਤੇ ਸਪਲਾਇਰ ਹੀ ਕਲੋਨੀ 'ਚ ਇੰਨੇ ਵੱਧ ਗਏ ਨੇ, ਹੱਦ ਤੋਂ ਜ਼ਿਆਦਾ। ਮੈਂ ਤੁਹਾਨੂੰ ਕਿੰਨਿਆਂ ਦਾ ਤੇ ਇਸ ਟਾਈਮ ਮੇਰੇ ਕੋਲ ਪ੍ਰੂਫ ਹੈਗਾ, ਜਿਹੜੇ ਉਹ ਸਪਲਾਈ ਕਰਦੇ ਨੇ ਇਸ ਜਗ੍ਹਾ ਤੇ। ਇੱਕ ਇੱਕ ਪਿੱਛੋਂ ਅਸੀਂ ਗਲੀ ਦੇ ਵਿੱਚੋਂ ਕੱਢਿਆ ਪਹਿਲਾਂ ਉੱਥੋਂ, ਉਹ ਸੇਲ ਕਰਦਾ ਸੀ। ਤੇ ਅੱਜ ਮੇਰੇ ਨਾਲ ਇਹ ਕੰਮ ਹੋਇਆ, ਅਸੀਂ ਦੁਕਾਨ ਤੇ ਬੈਠ ਜੰਨੇ ਹਾਂ, ਸਾਡੀ ਛੱਤ ਤੇ ਚੜ ਗਿਆ।
ਸਵੇਰੇ ਛੱਤ ਤੇ ਚੜ ਗਿਆ ਅਮਲੀ। ਤੇ ਫਿਰ ਇੱਥੇ ਬੈਠ ਕੇ ਆ ਜਿਹੜੀ ਆ ਤੁਸੀਂ ਜਗ੍ਹਾ ਦੇਖੋ, ਅੱਡਾ ਬਣ ਗਿਆ ਸਾਡੇ ਇੱਥੇ, ਇੱਥੇ ਬਹਿ ਕੇ ਟੀਕਾ ਲਾ ਕੇ ਚਲੇ ਜਾਂਦੇ। ਤੇ ਜੇ ਅਸੀਂ ਡਾਂਟਦੇ ਆ ਤੇ ਅੱਗੋਂ ਸਾਨੂੰ ਗਾਲਾਂ ਕੱਢਦੇ, ਅੱਗੋਂ ਸਾਨੂੰ ਗਾਲਾਂ ਕੱਢਦੇ।
ਤੁਸੀਂ ਸੋਚੋ, ਜਿੱਥੇ ਤੁਸੀਂ ਰਹਿੰਦੇ ਉਹਦੇ ਗੁਆਂਢ 'ਚ ਇਦਾਂ ਤੁਸੀਂ
ਹਾਂਜੀ। ਇਹ ਮੈਡਮ ਨੇ ਇਸ ਬੱਚੇ ਨੂੰ ਗਾਲਾਂ ਕੱਢੀਆਂ ਨੇ ਅੱਜ ਸਵੇਰੇ। ਮੈਂ ਕਿਹਾ ਧਿਆਨ ਰੱਖੀ। ਇੱਕ ਮਿੰਟ ਬੇਟੇ, ਤੂੰ ਦੱਸ ਇੱਧਰ ਆ, ਕੀ ਕਿਹਾ ਮੈਡਮ?
ਤੁਸੀਂ ਮੈਨੂੰ ਕਿਹਾ, ਤੁਸੀਂ ਕਿਹਾ ਜੇ ਮੁੰਡਾ ਬਾਹਰ ਆ ਗਿਆ, ਮੈਂ ਅੰਦਰ ਵੜ ਕੇ ਮਾਰੂੰਗੀ ਇਹਨੂੰ। ਤੁਸੀਂ ਮੈਨੂੰ
ਇਹ ਵੀਡੀਓ ਬਣਾ ਰਿਹਾ ਸੀ, ਇਹ ਵੀਡੀਓ ਬਣਾ ਰਿਹਾ ਸੀ। ਮੈਂ ਕਿਹਾ ਵੀਡੀਓ
ਕਿਉਂਕਿ ਮੈਨੂੰ ਅੰਕਲ ਨੇ ਕਿਹਾ ਸੀ ਵੀਡੀਓ ਬਣਾਉਣ ਲਈ।
ਕਿਉਂ ਨਾ ਬਣਾਈਏ ਫਿਰ?
ਇਹਦੀ ਵੀਡੀਓ ਬਣਾਈ ਇਹਨੇ, ਨਹੀਂ
ਇਹਦੀ ਵੀਡੀਓ ਬਣਾ ਕੇ ਉਹ
ਤੁਹਾਡੀ ਵੀ ਬਣਾਈ, ਟੀਕੇ ਦੀ ਵੀ ਬਣਾਈ। ਠੀਕ ਹੈ।
ਵੀਡੀਓ ਬਣਾਈ ਹੈ। ਫਿਰ ਇਹ ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਨਸ਼ਾ ਵੇਚਦੀ ਐ। ਮੈਂ ਕਿਹਾ ਮੈਂ ਨਸ਼ਾ ਵੇਚਦੀ
ਹਾਂ, ਕਿਉਂ ਬਈ? ਮੇਰੇ ਮਹੱਲੇ ਦੀ ਗੱਲ ਆ, ਨਸ਼ੇ
ਉਹਦੇ ਘਰ ਦੇ ਬਾਹਰ ਬਹਿ ਕੇ ਟੀਕੇ ਲਾਉਂਦੇ, ਉਹ ਤਾਂ ਬੋਲੂਗਾ ਹੀ ਜੀ। ਉਹਦੇ ਘਰ ਦੇ ਬਾਹਰ ਬਹਿ ਕੇ
ਮੇਰੇ ਘਰ ਦੇ ਬਾਹਰ ਬਹਿ ਕੇ
ਸਾਡੇ ਵੱਲੋਂ ਤੁਸੀਂ ਜੋ ਮਰਜ਼ੀ ਉਹ ਟੀਕੇ, ਜੇ ਟੀਕੇ ਦਿੰਦੇ ਹੋ ਤਾਂ ਨਸ਼ਾ ਹੀ ਆਈ।
ਮੈਂ ਨਸ਼ਾ ਵੇਚਣੀ ਜਨਾਨੀ ਹੋ ਕੇ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਨਸ਼ਾ ਵੇਚਦੀ ਐ। ਮੈਂ ਕਿਹਾ ਮੈਂ ਨਸ਼ਾ ਵੇਚਣੀ ਆ ਤਾਂ ਮੈਂ ਕਿਹਾ, ਮੈਂ ਕਿਹਾ ਨਿੱਕਾ ਜਿਹਾ ਹੈਗਾ।
ਵੇਚਦੇ ਹੋ? ਪ੍ਰੂਫ ਆ, ਪ੍ਰੂਫ ਆ ਮੇਰੇ ਕੋਲ।
ਇਹ ਮੈਂ ਕਿਹਾ ਨਿੱਕਾ ਜਿਹਾ ਹੈਗਾ, ਨਿੱਕਾ ਜਿਹਾ ਹੈਗਾ ਨਸ਼ਾ ਵੇਚਣ।
ਵੀਡੀਓਜ਼
ਇੱਥੇ ਬਹਿ ਕੇ
ਭਾਜੀ, ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਅਸੀਂ ਇਹ ਜਿਹੜਾ ਕੰਮ ਹੋ ਰਿਹਾ ਨਾ ਮਹੱਲੇ 'ਚ, ਇਹ ਹੋਣਾ ਨਹੀਂ ਚਾਹੀਦਾ। ਇਹ ਇਹਨਾਂ ਨੂੰਹਾਂ ਧੀਆਂ ਵਾਲਾ ਕੰਮ ਵੀ ਗਲੀ ਹੈ ਵੀ ਇਹ ਦੇਖੋ, ਨਾ ਇੱਥੇ ਬੱਚੇ ਸੇਫ ਹੈ, ਨਾ ਇੱਥੇ ਲੇਡੀਜ਼ ਸੇਫ ਹੈ, ਵੀ ਆਂਦੇ ਜਾਂਦੇ ਨਸ਼ੇੜੀ ਡਿੱਗੇ ਹੋਏ ਮਿਲਦੇ ਆ।
ਕਿੰਨੀ ਚਿਰ ਹੋ ਗਿਆ ਖੁੱਲੇ ਨੂੰ?
ਭਾਜੀ, ਹੋ ਗਏ 4-5 ਮਹੀਨੇ ਤਾਂ ਹੋ ਹੀ ਗਏ ਆ।
4-5 ਮਹੀਨਿਆਂ ਦੇ ਵਿੱਚ ਤੁਸੀਂ ਕਿੰਨੀ ਵਾਰੀ ਦੇਖਿਆ ਤੁਸੀਂ ਇੱਥੇ ਨਸ਼ਾ?
ਭਾਜੀ, ਰੋਜ਼ ਦਿਹਾੜੀ ਦੇ 50 ਬੰਦਾ ਦੇਖਦੇ ਆ, ਦਿਹਾੜੀ ਦਾ 50 ਬੰਦਾ। ਫੇਰ
ਰਸ਼ ਪਿਆ ਹੁੰਦਾ ਪੂਰਾ।
ਪੁਲਿਸ ਨੂੰ ਸੂਚਨਾ ਨਹੀਂ ਦਿੱਤੀ ਤੁਸੀਂ ਮੌਕੇ ਤੇ?
ਭਾਜੀ, ਦਿੱਤੀ ਹੈ ਦੋ ਤਿੰਨ ਵਾਰੀ, ਕੋਈ ਕਾਰਵਾਈ ਨਹੀਂ ਹੁੰਦੀ।
ਡਾਕਟਰ ਜਸਵੀਰ ਸਿੰਘ ਨੂੰ ਓਨਰ ਨੇ ਜਿਹੜੇ, ਉਹਨਾਂ ਨੂੰ ਜਾ ਕੇ ਕਹਿ ਦਿੱਤਾ ਆ।
ਹਾਂਜੀ।
ਅਸੀਂ ਇਹਨਾਂ ਨੂੰ ਕਿੰਨੀ ਵਾਰ ਕਿਹਾ ਵੀ ਹੈਗਾ ਵੀ ਤੁਸੀਂ ਇੱਥੇ ਚੁਕਵਾ ਦਿਓ, ਚੁਕਵਾ ਦਿਓ, ਨਹੀਂ ਚੱਕਿਆ ਹੈਗਾ ਇਹਨਾਂ ਨੇ।
ਯਾਨੀ ਕਿ ਅੱਜ ਸਿਰ ਤੋਂ ਪਾਣੀ ਲੰਘ ਗਿਆ ਤੇ ਅੱਜ
ਤਾਂ ਅਸੀਂ ਬੋਲੇ ਆ, ਤਾਂ ਅਸੀਂ ਬੋਲੇ ਆ।
ਕੱਲ ਵੀ ਕਿਹਾ ਇਹਨਾਂ ਨੂੰ।
ਕੱਲ ਨਸ਼ਾ ਕਰਕੇ ਸਾਡੇ ਕੋਠੇ ਉੱਤੇ ਬੰਦਾ ਚੜ ਗਿਆ।
ਕਰਕੇ ਹਨਾ, ਅਸੀਂ ਕੱਲ ਵੀ ਇਹਨਾਂ ਨਾਲ ਗੱਲ ਕੀਤੀ ਹੈ, ਕੱਲ ਵੀ ਇਹਨਾਂ ਨੂੰ ਸਾਰਾ ਸਮਝਾਇਆ ਹੈ।
ਨਿੱਕੇ ਨਿੱਕੇ ਬੱਚੇ ਖੇਡਦੇ ਨੇ, ਜੇ ਬੱਚੇ ਦੇ ਸਰੰਜ ਲੱਗ ਜਾਵੇ ਜਾਂ ਕੁਛ ਹੋ ਜਾਵੇ, ਕੌਣ ਜ਼ਿੰਮੇਵਾਰ ਹੈ? ਬੱਚੇ ਸਾਡੇ ਮਰ ਜਾਣਗੇ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਤਾਂ ਫਿਰ ਉੱਪਰ ਬੱਚੇ ਨੂੰ ਕਹਿੰਦੇ ਤੈਨੂੰ ਬਾਹਰ ਨਿਕਲ, ਤੈਨੂੰ ਘੜੀਸ ਕੇ ਮਾਰਾਂਗੇ ਅਸੀਂ, ਕੁੱਤਾਂਗੇ ਫੜ ਕੇ।
ਆਹ ਦੇਖੋ।
ਅਸੀਂ ਮੈਡੀਸਨ ਤੇ ਦਿੱਤਾ ਜਾਂਦਾ ਵਾ ਜਿਹੜੀ ਨਸ਼ਾ ਛੱਡਣ ਦੀ ਦਵਾਈ ਆ। ਅਗਰ ਤੁਸੀਂ ਇੱਕ ਨਸ਼ੇੜੀ ਨੂੰ ਕਹਿ ਦੋਗੇ ਵੀ ਤੂੰ ਆ ਕੇ ਬਸ ਤੂੰ ਕੁਛ ਆ ਕੇ ਸੂਈ ਸਰਿੰਜ ਲੈ ਜਾ ਹਨਾ, ਉਸ ਤੋਂ ਬਾਅਦ ਅਸੀਂ ਉਹਨੂੰ ਸਮਝਾ ਨਹੀਂ ਰਹੇ। ਅਸੀਂ ਉਹਦੇ ਨਸ਼ੇ ਦੀ ਡੋਜ਼ ਨੂੰ ਵੀ ਘੱਟ ਕਰਦੇ ਆ। ਉਹ ਹੌਲੀ ਹੌਲੀ ਗੱਲ ਨੂੰ ਸਮਝ ਕੇ ਤੇ ਦਵਾਈ ਵੀ ਖਾ ਰਿਹਾ। ਸਾਡੇ ਕੋਲ 400 ਪੇਸ਼ੈਂਟ ਆ, ਉਹਨਾਂ ਵਿੱਚੋਂ ਸਾਡੇ ਕੋਲ 200 ਪੇਸ਼ੈਂਟ ਆ ਜਿਹੜੇ ਸਿਵਲ ਹਸਪੀਟਲ 'ਚ ਦਵਾਈ ਖਾ ਰਹੇ ਤੇ ਨਸ਼ਾ ਛੱਡ ਚੁੱਕੇ ਆ। ਫਿਰ ਦੱਸੋ ਅਸੀਂ ਕਿੱਦਾਂ ਅਸੀਂ ਨਸ਼ੇੜੀ ਨਸ਼ਾ ਵੇਚ ਰਹੇ ਹਾਂ ਜਾਂ ਅਸੀਂ ਫਿਰ ਆਪਾਂ ਉਹਨਾਂ ਦੀ ਬਿਮਾਰੀ ਨੂੰ ਘਟਾ ਰਹੇ ਹਾਂ?
ਤੁਸੀਂ ਚੰਗਾ ਕੰਮ ਕਰ ਰਹੇ ਹੋ, ਘੱਟੋ ਘੱਟ ਜਗ੍ਹਾ ਤਾਂ ਬਦਲ ਦਿਓ।
ਸਰ, ਕਿੱਥੇ?
ਮੈਡਮ, ਇੱਧਰ ਸੁਣੋ ਮੇਰੀ ਗੱਲ, ਇੱਧਰ ਗੱਲ ਸੁਣੋ।
ਕੋਈ ਵੀ
ਬੰਦ ਕਰਤੇ ਅਸੀਂ ਉਹਨਾਂ ਦਾ।
ਅਸੀਂ ਇਸ
ਉਹਨਾਂ ਦਾ ਅਸੀਂ ਬੰਦ
ਇਹਨਾਂ ਦਾ ਪਤਾ ਕੀ ਰੋਸ ਆ ਵੀ ਇਹ ਸਾਡੇ ਕੋਲੋਂ, ਮੈਂ ਤੁਹਾਡੇ ਕੋਲ ਸਿਰਿੰਜ ਲਿਆ ਕੇ ਉਹ ਇੰਜੈਕਸ਼ਨ ਬਾਹਰ ਬੈਠ ਕੇ ਲਾ
ਜਿਹੜਾ ਇਹ ਪ੍ਰੋਗਰਾਮ ਆ, ਉਹ ਨੀਡਲ ਸਿਰਿੰਜ ਐਕਸਚੇਂਜ ਦਾ ਪ੍ਰੋਗਰਾਮ ਆ। ਜੋ ਵੀ ਪੁਰਾਣੀ ਸਿਰਿੰਜ ਆ, ਅਸੀਂ ਉਹਨਾਂ ਤੋਂ ਵਾਪਸ ਲੈਂਦੇ ਆ। ਅਗਰ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਤੁਸੀਂ ਦੇ ਸਕਦੇ ਹੋ। ਬਕਾਇਦਾ ਸਿਵਲ ਹਸਪੀਟਲ ਚੋਂ ਸਬਮਿਟ ਕਰਵਾਈਆਂ ਜਾਂਦੀਆਂ ਨੇ ਜੋ ਵੀ ਬਕਾਇਦਾ ਨੀਡਲ ਸਿਰਿੰਜ।
ਕੋਈ ਨਹੀਂ ਆ ਰਿਹਾ, ਕੋਈ ਨਹੀਂ ਆ ਰਿਹਾ ਇੱਥੇ।
ਇੱਧਰ ਉੱਧਰ ਹੋ ਗਿਆ।
ਇੱਥੇ ਸਾਰਾ ਬੰਦ ਹੈ, ਇੱਥੇ
ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਤੁਹਾਡੇ ਕੋਠੇ ਤੋਂ ਨਾਲ ਦੇ ਕੋਠੇ
ਸਰ, ਪੂਰੇ ਪੰਜਾਬ 'ਚ 72 ਸੈਂਟਰ ਖੁੱਲੇ ਹੋਏ ਆ, ਉਹ ਇਲਾਕਿਆਂ ਦੇ ਵਿੱਚ ਹੀ ਆ। ਅਸੀਂ ਮੰਨ ਲਓ ਸਿਵਲ ਹਸਪੀਟਲ 'ਚ ਬੈਠ ਜਾਂਦੇ ਆ ਕਿ ਸਾਡੇ ਕੋਲ ਕੋਈ ਆਏਗਾ? ਅਸੀਂ ਕਿੱਦਾਂ ਅਸੀਂ ਉਹਨਾਂ ਦੇ ਏਰੀਆ 'ਚ
ਤੁਸੀਂ ਆਪਣੀ ਜਗ੍ਹਾ ਬਦਲ ਲਓ, ਗੱਲ ਖਤਮ ਹੈ।
ਕਹਿੰਦੇ ਬਾਹਰ ਬੈਠ ਕੇ ਇੰਜੈਕਸ਼ਨ ਲਾ ਲੈਂਦੇ ਆ।
ਅਸੀਂ ਠੀਕ ਹੈ, ਇਹਨਾਂ ਦੀ ਇਹ ਪ੍ਰੋਬਲਮ ਸੀ, ਅਸੀਂ ਇਸੇ ਲਈ ਇੱਥੋਂ 2 ਦਿਨ ਦੇ ਹੋ ਗਏ ਕੋਈ ਪੇਸ਼ੈਂਟ ਨਹੀਂ ਆ ਰਿਹਾ। ਦੇਖੋ, ਇਹ ਲਿਖਿਆ ਵੀ ਹੋਇਆ ਸੀ ਟੋਟਲ ਸਰਵਿਸ ਬੰਦ ਕਰ ਦਿੱਤੀ। ਜੋ ਵੀ ਸਰਵਿਸ ਆ, ਅਸੀਂ ਹੌਟਸਪੌਟ ਤੇ ਜਾ ਕੇ ਦੇ ਰਹੇ ਹਾਂ।
ਇਸੇ ਸ਼ਮਸ਼ੇਰ ਸਿੰਘ।
ਸਰ, ਪਹੁੰਚੇ ਹੋ, ਮਹੱਲੇ ਨਿਵਾਸੀ ਦਾ ਜਿਹੜਾ ਰੋਸ਼ ਹੈਗਾ, ਦੋਸ਼ ਹੈਗਾ ਕਿ ਇਹਨਾਂ ਉੱਪਰ ਬੋਰਡ ਲੱਗਿਆ ਹੋਇਆ ਵੀ ਇਹ ਦੱਸਦੇ ਪਏ ਆ ਵੀ ਇਹ ਨਸ਼ਾ ਛੁਡਾਊ ਕੇਂਦਰ ਆ। ਕੀ ਕਹਿਣਾ ਹੁਣ ਤੁਹਾਡਾ? ਤੁਸੀਂ ਇੱਥੇ ਪਹੁੰਚੇ ਹੋ ਮੌਕੇ ਤੇ, ਕੀ ਤੁਹਾਡੇ?
ਬਾਕੀ ਉਹਨਾਂ ਦਾ ਜਿਹੜਾ ਸਰਕਾਰੀ ਹੈਗਾ, ਉਹ ਕਹਿੰਦੇ ਵੀ ਅਸੀਂ ਤਾਂ ਸਿਰਫ ਨਵੀਆਂ ਦਵਾਈਆਂ ਦਿੰਦੇ ਆ, ਜਾਗਰੂਕ ਕਰਦੇ ਆ, ਠੀਕ ਹੈ ਜੀ। ਪਰ ਮਹੱਲੇ ਵਾਲਿਆਂ ਦਾ ਕਹਿਣਾ ਵੀ ਇਹ ਸਰਿੰਜਾਂ ਦਿੰਦੇ ਨੇ, ਇੰਜੈਕਸ਼ਨ ਲਾਉਂਦੇ ਨੇ।
ਕਿੰਨੀ ਕੁ ਸੱਚਾਈ ਹੈ ਹੁਣ, ਮਹੱਲੇ ਵਾਲੇ ਝੂਠ ਬੋਲਦੇ?
ਸੱਚਾਈ ਤਾਂ ਹੁਣ
ਸਾਹਮਣੇ ਆਇਆ।
ਤਫਤੀਸ਼ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਇੰਜੈਕਸ਼ਨ, ਕੋਈ ਪੁਰਾਣੀ ਸਿਰਿੰਜ ਲਾਉਂਦਾ ਨਾ ਕੋਈ, ਉਹਦੇ ਨਾਲ ਕਹਿੰਦੇ ਵੀ ਬਿਮਾਰੀ ਫੈਲਦੀ ਹੈ, ਏਡਜ਼ ਫੈਲਦੀ ਹੈ।
ਅੱਛਾ ਜੀ।
ਇਹ ਕਹਿੰਦੇ ਵੀ ਅਸੀਂ ਨਵੀਂ ਸਿਰਿੰਜ ਦਿੰਦੇ ਆ, ਜਿਵੇਂ ਹਸਪੀਟਲ ਪ੍ਰੋਵਾਈਡ ਕਰਦੇ ਨੇ, ਉਹ ਚੀਜ਼ ਆ।
ਸਰ, ਮਹੱਲੇ ਵਾਲਿਆਂ ਦਾ ਰੋਸ਼ ਇਹ ਹੈ ਕਿ ਅਗਰ ਇਹ ਇੱਥੇ ਇਹਨਾਂ ਨੇ ਸਿਰਿੰਜ ਦੇਤੀ, ਇੰਜੈਕਸ਼ਨ ਲਗਾਉਣਾ ਡਾਕਟਰ ਦਾ ਕੰਮ ਹੁੰਦਾ ਹੈ ਕਿ ਆਪੇ ਜਿਹੜੇ ਲਾਣਗੇ ਬੰਦੇ?
ਉਹ ਗਲਤ
ਤੇ ਹੁਣ ਇਹ ਮਹੱਲੇ ਵਾਲਿਆਂ ਦਾ ਰੋਸ਼ ਇਹ ਹੈ ਕਿ ਘਰ ਦੇ ਜਿਹੜਾ ਇੱਥੇ ਆਹੀ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ, ਇਹਦੇ ਬਾਹਰ ਬੈਠ ਕੇ ਜਿਹੜੇ ਨਸ਼ੇੜੀ ਨੇ ਉਹ ਆਪ ਜਿਹੜਾ ਟੀਕਾ ਲਾਉਂਦੇ ਨੇ।
ਅਬ ਸਿਰਿੰਜ ਲੈ ਕੇ ਆਪ ਇੰਜੈਕਸ਼ਨ ਲਾਉਂਦੇ ਆ।
ਇਹ ਸਹੀ ਹੈਗਾ?
ਇਹ ਗਲਤ ਗੱਲ ਹੈ।
ਗਲਤ ਗੱਲ ਹੈ ਨਾ।
ਤੁਹਾਡੀ ਬੈਕ ਸਾਈਡ ਸਰ, ਮਾੜੀ ਨਿਗਾਹ ਮਾਰੋ ਪਿੱਛੇ।
ਆ ਪਈਆਂ ਨੇ।
ਉਹ ਦੇਖੋ, ਟੀਕੇ ਵੀ ਪਏ ਨੇ ਬਕਾਇਦਾ, ਦੇਖੋ ਟੀਕੇ ਦੇ ਲਿਫਾਫੇ ਪਏ ਨੇ।
ਦੇਖੋ, ਆ ਟੀਕੇ ਪਏ ਆ ਨਾ।
ਆ ਨਵੀਆਂ ਸਰਿੰਜਾਂ ਪਈਆਂ ਨੇ।
ਸਰ, ਇਹ ਗਲਤ ਹੈਗਾ ਤਾਂ ਹੀ ਲੋਕ
ਫਿਰ ਇਹ ਕਹਿੰਦੇ ਕਿ ਅਸੀਂ
ਗਲਤ ਹੈ, ਪ੍ਰੋਵਾਈਡ ਨਹੀਂ ਹੋਣੀ ਚਾਹੀਦੀ, ਚਲੋ।
ਰੋਸ਼ ਕਰ ਰਹੇ ਨੇ। ਹਾਂਜੀ।
ਗਲਤ ਗੱਲ ਹੈ।
ਨਸ਼ੇ ਪੱਤੇ ਕਰਕੇ ਆਂਢ ਗੁਆਂਢ ਲੋਕਾਂ ਦੇ ਕੋਠੇ 'ਤੇ ਚੜ ਜਾਂਦੇ ਆ।
ਤੇ ਹੁਣ ਸਾਡੇ
ਹਾਂ, ਉਹ ਫਿਰ ਭੁਲੇਖੇ ਨਾਲ ਅਗਲੇ ਇੱਧਰ ਵੜ ਜਾਂਦੇ, ਇੱਧਰ ਗੇਟ ਬੰਦ ਹੁੰਦਾ ਕੋਈ।
ਇੰਨਾ ਭੁਲੇਖਾ ਸਾਨੂੰ ਤਾਂ ਕਦੀ ਲੱਗਿਆ ਨਹੀਂ, ਇਹਨਾਂ ਨੂੰ ਭੁਲੇਖਾ ਕਿਉਂ ਲੱਗ?
ਅਗਲਾ ਗੇਟ ਬੰਦ ਆ, ਅਗਲੇ ਨੇ ਜਿਹਨੇ ਉਹਨੇ ਸੂਈ ਭਾਲਣੀ ਆ, ਕਿਤੇ ਨਾ ਕਿਤੇ ਜਾਣਾ ਹੀ ਅਗਲੇ ਨੇ।
ਤਾਂ ਕਿਸੇ ਘਰੇ ਜਾਂਦੇ।
ਪਰ ਗਲਤ ਗੱਲ ਹੈ।
ਠੀਕ ਹੈ ਨਾ ਸਰ?
ਪਰ ਅਗਲੇ ਤਾਂ ਕਹਿੰਦੇ ਵੀ ਸਾਡਾ ਸਰਕਾਰੀ ਹੈ।
ਸਰ, ਹੁਣ ਤੁਹਾਡੀ
ਇੱਕ ਪਾਸੇ ਸਰਕਾਰੀ ਹੈਗਾ, ਦੂਜੇ ਪਾਸੇ ਇੱਥੇ ਟੀਕੇ ਲਾਉਂਦੇ ਨੇ।
ਟੀਕੇ ਲਾਉਂਦੇ ਨੇ। ਉਹ ਕਹਿੰਦੇ ਸਾਡਾ ਕੰਮ ਆ ਨਵੀਂ ਸਿਰਿੰਜ ਦੇਣੀ, ਅਸੀਂ ਤਾਂ ਵੀ ਏਡਜ਼ ਬਚਾਣੀ ਆ, ਜਿਵੇਂ ਕੋਈ ਬਿਮਾਰੀ ਆ ਵੀ ਕੋਈ ਪੁਰਾਣੀ ਸਿਰਿੰਜ ਇੱਕ ਦੂਜੇ ਨਾਲ ਲਾਉਣ।
ਸਰ, ਕਾਨੂੰਨ ਮੁਤਾਬਕ ਜਿਹੜੀ ਸਿਰਿੰਜ ਹੈ, ਉਹ ਏਦਾਂ ਮਿਲਦੀ ਨਹੀਂ।
ਕਾਨੂੰਨ ਮੁਤਾਬਕ ਨਾ, ਸਰਕਾਰੀ ਹੈ।
ਸਰਕਾਰੀ ਹੈ, ਪਰ ਆਧਾਰ ਕਾਰਡ ਦੇ ਬਿਨਾਂ ਦੇ ਦਿੰਦੇ ਹੋਣੇ ਆ ਫਿਰ ਇਹ? ਇਹਦਾ ਮਤਲਬ ਇੰਨੇ ਮਤਲਬ ਇੰਨੀਆਂ ਜ਼ਿਆਦਾ ਸਰਿੰਜਾਂ ਲੱਗਦੀਆਂ, ਬਿਨਾਂ ਮਤਲਬ ਤਾਂ ਸਿਰਿੰਜ ਮਿਲਦੀ ਨਹੀਂ।
ਉਹ ਕਹਿੰਦੇ ਆਧਾਰ ਕਾਰਡ ਦੇ ਕੇ ਦਿੰਦੇ ਆ। ਹਾਂ।
ਪਹਿਲਾਂ ਤਾਂ ਦੱਸਣਾ ਪੈਂਦਾ ਵਾ ਮੈਨੂੰ ਬਿਮਾਰੀ ਆ ਕੋਈ ਜਾਂ ਮੈਨੂੰ ਕੋਈ ਹੈਗਾ ਕੋਈ ਗੱਲਬਾਤ ਹੈ, ਤਾਂ ਹੀ ਸਿਰਿੰਜ ਦੇਣਗੇ ਕਿ ਐਂ ਸਿਰਿੰਜਾਂ ਦਾ ਢੇਰ ਲੱਗੇ ਪਏ ਆ ਘਰ ਦੇ ਬਾਹਰ।
ਚਲੋ ਹੁਣ ਦੇਖਦੇ ਆ, ਬਾਕੀ ਡਾਕਟਰ ਸਾਹਿਬ ਆਉਂਦੇ ਆ, ਉਹਨਾਂ ਨਾਲ ਗੱਲ ਕਰਦੇ ਆ ਕੀ ਕਹਿੰਦੇ ਆ।
ਤੇ ਹੁਣ ਇਹਨਾਂ ਤੇ ਕੀ ਕਾਰਵਾਈ ਅਮਲ ਵਿੱਚ?
ਕਾਰਵਾਈ ਮੈਂ ਡਿਊਟੀ ਅਫਸਰ ਬੁਲਾਇਆ।
ਅੱਛਾ ਜੀ।
ਦੇਖਦੇ ਆ ਕੀ ਕਹਿੰਦੇ ਆ।
ਤੁਸੀਂ ਕਿਹੜੇ ਮਹਿਕਮੇ ਤੋਂ?
ਆਪਾਂ PCR ਤੋਂ, 76 ਨੰਬਰ ਮੋਟਰਸਾਈਕਲ ਆਪਣਾ।
ਠੀਕ ਹੈ, ਧੰਨਵਾਦ ਸਰ। ਕੀ ਨਾਮ ਹੈ ਤੁਹਾਡਾ?
ਸਰ, ਨਾਮ?
SI Sukhwinder Singh.
Sir, ਮਹੱਲਾ ਨਿਵਾਸੀਆਂ ਵੱਲੋਂ ਰੋਸ ਕੀਤਾ ਜਾ ਰਿਹਾ ਕਿ ਜਿਹੜਾ ਇਹ ਨਸ਼ਾ ਛਡਾਊ ਕੇਂਦਰ ਖੋਲ੍ਹਿਆ ਗਿਆ ਤੇ ਇੱਥੇ ਜਿਹੜੇ ਨਸ਼ੇੜੀ ਆ ਕੇ ਬੈਠਦੇ ਨੇ, ਸਰ ਕੀ ਕਹਿਣਾ?
ਇਹ ਨਸ਼ਾ ਛਡਾਊ ਕੇਂਦਰ ਨਹੀਂ ਗਾ, ਇਹ ਸਿਰਫ ਸਿਵਲ ਹਸਪੀਟਲ ਵੱਲੋਂ ਇੱਕ ਸੈਂਟਰ ਖੋਲ੍ਹਿਆ ਹੋਇਆ, ਜਿਹੜੇ HIV positive ਨੇ ਜਾਂ ਕੋਈ ਉਹੋ ਜਿਹੇ ਨੇ, ਉਹਨਾਂ ਨੂੰ ਇਹ ਸਰਿੰਜ ਮੁਹੱਈਆ ਕਰਵਾਉਂਦੇ ਨੇ ਕਿ ਆਪਣੇ ਘਰੇ ਜਾ ਕੇ ਜੇ ਤੁਸੀਂ ਕੋਈ ਟੀਕਾ ਲਾਣਾ ਜਾਂ ਕੋਈ ਆਹ ਸਰਿੰਜ ਲੈ ਕੇ ਜਾਓ ਸਾਡੇ ਕੋਲੋਂ, ਠੀਕ ਹੈ।
ਜਨਾਬ, ਜਿਹੜਾ ਸਿਰਿੰਜ ਮੁਹੱਈਆ ਕਰਾਉਂਦੇ ਆ, ਆਧਾਰ ਕਾਰਡ ਕਹਿੰਦੇ ਲੈ ਕੇ ਅਸੀਂ ਸਮਝਾ ਦਿੰਦੇ ਆ, ਉਹਦਾ ਰਿਕਾਰਡ ਦੀ ਆਪਾਂ
ਉਹਨਾਂ ਦੀ ਮੈਂ ਐਂਟਰੀ ਦੇਖ ਕੇ ਆਇਆ, ਕਰਦੇ ਨੇ ਉਹ ਐਂਟਰੀ। ਬਾਕੀ ਇਹ ਗੇਟ ਇੱਧਰਲਾ ਬੰਦ ਕਰਨ ਲੱਗੇ ਨੇ, ਉਹ ਪਰਲੇ ਪਾਸੇ ਸੜਕ ਵਾਲੇ ਪਾਸੇ ਨੂੰ ਖੋਲ੍ਹਣ ਲੱਗੇ ਨੇ ਸਾਰਾ ਕੁਝ, ਠੀਕ ਹੈ। ਬਾਕੀ ਜੇ ਮਹੱਲੇ ਵਾਲਿਆਂ ਨੂੰ ਇਤਰਾਜ਼ ਇਸ ਸੈਂਟਰ ਤੇ, ਤੇ SMO ਸਾਹਿਬ ਨੂੰ ਆਪਣੀ ਦਰਖਾਸਤ ਦੇਣ, ਉਹ ਕਾਰਵਾਈ ਕਰਨਗੇ। ਅਸੀਂ ਬੰਦ ਨਹੀਂ ਕਰਾ ਸਕਦੇ ਕਿਸੇ ਚੀਜ਼ ਨੂੰ, ਠੀਕ ਹੈ।
ਸਰ, ਇਲਾਕਾ ਨਿਵਾਸੀਆਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਇੱਥੇ ਨਾ ਨਸ਼ੇੜੀ ਆਉਂਦੇ ਆ, ਇੱਥੇ ਚੋਰੀਆਂ ਵੀ ਹੁੰਦੀਆਂ ਨੇ, ਕਈ ਵਾਰਦਾਤਾਂ ਵੀ ਹੁੰਦੀਆਂ ਨੇ।
ਉਹ ਅਸੀਂ ਦੇਖ ਲਾਂਗੇ, ਸਾਨੂੰ ਪਤਾ ਲੱਗ ਗਿਆ, ਇੱਥੇ ਆ ਕੇ ਡਾਂਗ ਫੇਰਾ ਕਰਾਂਗੇ, ਕੋਈ ਐਸੀ ਗੱਲ ਨਹੀਂ ਕਿ ਭਜਾਵਾਂਗੇ ਤਾਂ, ਠੀਕ ਹੈ, ਫੜਾਂਗੇ, ਓਕੇ।